ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਸ ਤੋਂ ਪਹਿਲਾਂ ਕੁਝ ਫੇਸਬੁੱਕ ਮੈਸੇजेस ਨੇ। ਵੀਰ ਮੇਘਰਾਜ ਸਿੰਘ ਲਿਖਦੇ ਨੇ, ਅਸੀਂ ਪਾਕਿਸਤਾਨੀ ਵੀਰਾਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਤਿਕਾਰਯੋਗ ਰੌਸ਼ਨ ਦਿਮਾਗ ਡਾਕਟਰ ਅਮਰਜੀਤ ਸਿੰਘ ਜੀ ਦਾ ਅਤੇ ਬੀਬੀ ਨੀਲਮ ਕੌਰ ਜੀ ਦਾ ਬਹੁਤ ਸਤਿਕਾਰ ਕੀਤਾ ਅਤੇ ਸਾਡੇ ਨਾਲ khalistan ਦੀ ਆਜ਼ਾਦੀ ਦਾ ਕੇਕ ਕੱਟਣ ਦਾ ਵਾਅਦਾ ਕੀਤਾ। khalistan ਜ਼ਿੰਦਾਬਾਦ। ਬਿਲਕੁਲ ਵੀਰ ਮੇਘਰਾਜ ਸਿੰਘ ਜੀ, ਤੁਹਾਡਾ ਵੀ ਸ਼ੁਕਰੀਆ, ਤੁਸੀਂ ਹਮੇਸ਼ਾ ਸਾਨੂੰ ਹੌਸਲਾ ਦਿੰਦੇ ਹੋ।
ਜੀ।
ਵੀਰ ਦਲਜੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, ਬੀਬਾ ਨੀਲਮ ਕੌਰ ਜੀ, TV84 ਦੀ ਸਾਰੀ ਟੀਮ ਤੇ ਸਾਰੇ ਵੇਖਣ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, khalistan ਜ਼ਿੰਦਾਬਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹਿਜ਼ਾਦ ਜ਼ੁਲਫਿਕਾਰ ਤੁੰਗ ਲਿਖਦੇ ਨੇ, doctor Sahib, I have a suggestion for your show. If you like, put Khalistan flag on your table and on your background.
Wow,
Long live Khalistan, long live Dr. Amarjit Singh and TV84 team. Zulfikar ਸਾਹਿਬ, ਤੁਹਾਡਾ suggestion ਚੰਗਾ ਹੈ।
it's really good idea. ਜੀ
ਵੈਸੇ ਸਾਡਾ ਇਹ ਰੰਗ ਜਿਹੜਾ ਹੈ ਬਾਗੀਆਂ ਦਾ ਰੰਗ ਹੈ, ਬਗਾਵਤ ਦਾ, ਤੇ 84 ਦੇ ਨਾਲ ਹੀ ਜੁੜਿਆ ਹੁੰਦਾ, but it's a good suggestion, we'll think about it.
ਜੀ ਜੀ
Veer Paramjit Singh ਲਿਖਦੇ ਨੇ, Gurfateh doctor Sahib, TV84 and everyone else watching this show. I love watching your show. You always share amazing history which I never heard before. Keep up the Sikhi spirit and awesome work. Also would like to thank you and Pakistani community for supporting Sikh nation. Khalistan and Pakistan Zindabad. ਸੋ ਉਹਨਾਂ ਨੇ ਲਿਖਿਆ ਕਿ ਵੀ ਉਹਨਾਂ ਨੂੰ ਸ਼ੋਅ ਬਹੁਤ ਪਸੰਦ ਹੈ, ਇਤਿਹਾਸਕ ਪੱਖ ਉਹਨਾਂ ਨੂੰ ਬਹੁਤ ਚੰਗਾ ਲੱਗਦਾ ਹੈ ਜਿਹੜਾ ਅਸੀਂ ਸਾਹਮਣੇ ਲਿਆਂਦੇ, ਔਰ ਉਹਨਾਂ ਨੇ ਸਾਡੀ TV84 ਦੀ ਤਾਰੀਫ ਕੀਤੀ ਹੈ ਔਰ ਪਾਕਿਸਤਾਨੀ ਕਮਿਊਨਿਟੀ ਦਾ ਵੀ ਸ਼ੁਕਰੀਆ ਅਦਾ ਕੀਤਾ ਹੈ।
ਸ਼ੁਕਰੀਆ ਅਦਾ ਕੀਤਾ ਜੀ।
ਅਸੀਂ ਵੀਰ ਪਰਮਜੀਤ ਸਿੰਘ ਜੀ ਵੱਲੋਂ ਨਿਵਾਜ਼ੇ ਜਾਣ 'ਚ ਮਾਣ ਮਹਿਸੂਸ ਕਰਦੇ। ਅੱਗੋਂ ਮੈਂ ਹੁਣ ਨਾਂ ਹੀ ਪੜ੍ਹਾਂਗਾ। ਅਮਰੀਕ ਸਿੰਘ ਸਿੰਦਰ, ਕਸ਼ਮੀਰ ਵਿਰਕ, ਜੀਤਾ ਸੰਦਰ, ਹਰਚਰਨ ਸਿੰਘ, ਨਿੰਦਰ ਸਿੰਘ, ਭੁਪਿੰਦਰ ਸਿੰਘ ਬੂਰਾ ਔਰ ਭੁਪਿੰਦਰ ਸਿੰਘ, ਇਹਨਾਂ ਸਾਰਿਆਂ ਨੇ ਫਤਿਹ, khalistan ਜ਼ਿੰਦਾਬਾਦ ਔਰ ਗੁੱਡ TV84 ਇਸ ਕਿਸਮ ਦੇ ਮਾਣ ਨਾਲ ਨਵਾਜਿਆ।
ਜੀ।
Punjab ਦੀ ਤਬਾਹੀ 'ਚ ਬਾਦਲਾਂ ਨੇ ਤਾਂ ਜੋ ਰੋਲ ਅਦਾ ਕੀਤਾ ਹੀ ਕੀਤਾ, ਪਰ ਕਿਵੇਂ ਮਿੱਥ ਕੇ ਸੈਂਟਰ ਗਵਰਨਮੈਂਟ ਮੋਦੀ ਦੀ ਨੇ ਪਿਛਲੇ ਆਲਮੋਸਟ ਹੁਣ 3 ਸਾਲ ਹੋ ਜਾਣੇ ਨੇ Punjab ਨੂੰ ਹਰ ਪੱਖੋਂ ਤਬਾਹ ਕੀਤਾ। ਔਰ ਜਦੋਂ ਪਿਛਲੀਆਂ ਚੋਣਾਂ ਵੇਲੇ ਇਹਦਾ ਰਥ ਦਾ ਰਥਵਾਨ ਬਣ ਕੇ ਬਾਦਲ ਜਿਹੜਾ ਅੱਗੇ ਤੁਰਿਆ ਹੁੰਦਾ ਸੀ ਔਰ ਇਹ ਉਹਦਾ ਪੁੱਤਰ, ਉਹਦਾ ਸਾਲਾ ਪੁੱਤਰ ਦੇ ਦਾ ਕਹਿੰਦਾ ਸੀ, ਜੀ ਭਾਜੀ ਫਿਕਰ ਨਾ ਕਰੋ, ਨੋਟਾਂ ਦੇ ਟਰੱਕ ਭਰ ਕੇ ਆਉਣਗੇ ਦਿੱਲੀ ਤੋਂ। ਔਰ ਹੁਣ ਹਾਲ ਇਹ ਹੈ ਕਿ ਵੀ Punjab ਦਾ ਬਹੁਤ ਬੁਰਾ ਹਾਲ ਹੈ, ਤਨਖਾਹਾਂ ਦੇਣ ਕੋਲ ਨਹੀਂ, ਇਹਨਾਂ ਨੇ ਸਰਕਾਰੀ ਜ਼ਮੀਨਾਂ ਵੇਚਣ ਤੇ ਲੱਗੇ ਹੋਏ ਨੇ, ਸਭ ਕਿਸਮ ਦੇ ਮਾਫੀਏ ਨੇ ਲੁੱਟ ਕੇ ਖਾ ਲਿਆ, ਕੁਛ ਨਹੀਂ ਹੈ।
ਜੀ ਜੀ
ਔਰ ਉਹਨਾਂ ਦੇ ਜਿਹੜੇ ਉਹਨਾਂ ਨਾਲ ਕੰਮ ਕਰਨ ਵਾਲੇ ਲੋਕ ਨੇ, ਇਨਸਾਈਡਰ, ਜਿਹੜੇ ਥੋੜਾ ਬਹੁਤ ਵੀ ਦਰਦ ਰੱਖਦੇ ਨੇ, ਉਹ ਅਸੀਂ ਕਈ ਵਾਰੀ ਬਹੁਤ ਪਰਸਨਲ ਇਨਫੋਰਮੇਸ਼ਨ ਨਹੀਂ ਸਾਂਝੀ ਕਰਨਾ ਚਾਹੁੰਦੇ ਇਸ ਫਰੰਟ ਤੋਂ, ਉਹੀ ਖਬਰਾਂ ਅੰਦਰ ਦੀਆਂ ਦਿੰਦੇ ਨੇ ਕਿ ਜੀ ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ, ਵੀ ਇਹਨਾਂ ਨੇ ਬਿਲਕੁਲ ਤਬਾਹ ਕਰਕੇ ਰੱਖ ਦਿੱਤਾ। ਔਰ ਹੁਣ ਈਵਨ ਟ੍ਰਿਬਿਊਨ ਵਰਗਾ ਅਖਬਾਰ, ਹਾਲਾਂਕਿ ਇਹਨਾਂ ਦੀ ਨੀਤੀ ਹਮੇਸ਼ਾ ਹੀ ਕੋਈ ਇਹ ਪ੍ਰੋ ਸਿੱਖ ਨਹੀਂ ਹੈ, ਹੁਣ ਪਿਛਲੇ ਦਿਨਾਂ 'ਚ ਇੱਕ ਪੈਕੇਜ ਦਿੱਤਾ ਹੈ ਸੈਂਟਰ ਗਵਰਨਮੈਂਟ ਨੇ ਚਾਰ ਸਟੇਟਾਂ ਨੂੰ, ਜਿਨ੍ਹਾਂ ਦੇ ਵਿੱਚ ਜੰਮੂ ਕਸ਼ਮੀਰ, ਬਿਹਾਰ, ਤਾਮਿਲਨਾਡ ਔਰ ਉੜੀਸਾ, ਔਰ ਇਹ 1082 ਕਰੋੜ ਦਾ ਹੈ।
ਜੀ।
ਔਰ ਇਹ ਟ੍ਰਿਬਿਊਨ ਨੇ ਪੁੱਛਿਆ ਕਿ ਵੀ Punjab ਨੂੰ ਅਗੇਨ ਲੈਫਟ ਕੋਲਡ, ਵੀ ਇਹ ਪਿਓ ਪੁੱਤਰ ਅੱਗੇ ਤਾਂ ਬਾਦਲ ਔਰ ਦੂਜੇ ਜੀ ਸਪੈਸ਼ਲ ਪੈਕੇਜ ਦਿਓ ਬਾਰਡਰ ਏਰੀਆ ਦਾ, ਆਲਰੇਡੀ ਇੰਡਸਟਰੀਅਲ ਪੈਕੇਜ ਉੱਤਰਾਖੰਡ ਨੂੰ, ਹਿਮਾਚਲ ਨੂੰ, ਦੂਜਿਆਂ ਨੂੰ, Punjab ਨੂੰ ਤਾਂ ਇਹਨਾਂ ਨੇ ਬਿਲਕੁਲ ਹੀ, ਉਹਨਾਂ ਨੇ ਕਿਹਾ ਜੀ ਇਹ ਬਿਲਕੁਲ ਪਿਓ ਪੁੱਤਰ ਬੋਲੇ ਹੀ ਨਹੀਂ। ਔਰ ਐਡੀਟੋਰੀਅਲ ਦਾ ਸਿਰਲੇਖ ਹੀ ਹੈ "Punjab left out in cold", ਇੱਕ ਵਾਰ ਫੇਰ Punjab ਨੂੰ ਬਿਲਕੁਲ ਛੱਡ ਦਿੱਤਾ। ਇਹ water disaster waiting to happen, ਔਰ ਪਾਣੀਆਂ ਦਾ ਮੁੱਦਾ, ਇਹਨੇ ਪਹਿਲੀ ਵਾਰ ਟ੍ਰਿਬਿਊਨ ਇਸ ਕਿਸਮ ਦੀ ਗੱਲ ਕਰ ਰਿਹਾ। ਉਹਨੇ ਕਿਹਾ ਜੀ ਕੀ ਹਾਲ ਬਣਾ ਦਿੱਤਾ ਹੈ। ਔਰ ਉਹਦੇ ਚ ਉਹਨੇ ਕਿਹਾ ਕਿ "Central discrimination and a package for Punjab are no longer the code words in Prakash Singh Badal's pronouncements. Before a change of government at the center in May 2014, the issue dominated almost each of his political discourse. Initially, as coalition partners, the Badals did raise the issue of package for the cash-strapped, debt-stressed state in their meeting with Modi and Jaitley. Apparently, a central rebuff has forced an Akali rethink while distributing special assistance of rupees 1082 crore to four states," ਜਿਹਨਾਂ ਦੇ ਮੈਂ ਨਾਂ ਲਿਆ ਨੇ, "on the recommendation of Niti Aayog, the center has left Punjab in the cold and the Akalis have not uttered a word." ਉਹਨਾਂ ਨੇ ਕਿਹਾ ਜੀ ਪਹਿਲਾਂ ਜਿਹੜੇ ਸਪੈਸ਼ਲ ਪੈਕੇਜ ਮੰਗਦੇ ਸੀ ਪਿਓ ਪੁੱਤਰ ਔਰ ਇਹ ਦੂਜੇ ਜਿਹੜੇ ਸਾਰੇ ਕਿ ਡਿਸਕ੍ਰਿਮੀਨੇਟ ਕਰਦਾ, ਹੁਣ ਇਹਨਾਂ ਦੇ ਮੂੰਹੋਂ ਹੀ ਗੱਲ ਨਹੀਂ ਨਿਕਲਦੀ ਕਿ ਵੀ ਉਹਨਾਂ ਨੇ ਸੈਂਟਰ ਨੇ ਫਿਰ ਮੂੰਹ ਤੇ ਤਮਾਚਾ ਮਾਰਿਆ ਵੀ ਦੂਜੀਆਂ ਚਾਰ ਸਟੇਟਾਂ ਨੂੰ ਉਹ ਦੇ ਦਿੱਤਾ ਹੈ, ਇਹਨਾਂ ਨੂੰ ਉਹਨਾਂ ਨੇ ਦਵਾਨੀ ਨਹੀਂ ਦਿੱਤੀ ਹੈ।
ਜੀ।
The aid distribution looks arbitrary and is difficult to delink politics from central largesse to select states. Center-state financial relations are governed by certain principles. There is also a provision for special aid to specific categories such as hill, northeastern and insurgency hit states like Jammu Kashmir. Chief Minister Badal and his deputy used to plead for a waiver of Punjab's outstanding militancy related debt of rupees 1.2 lakh crore and seek a refund of waiver of rupees 2694 crore already paid. ਉਹਨਾਂ ਨੇ ਕਿਹਾ ਜੀ ਇਹ ਕਹਿੰਦੇ ਹੁੰਦੇ ਸੀ ਜੀ ਇੰਨਾ ਅਸੀਂ ਪੇ ਕੀਤਾ ਹੈ, ਮਿਲੀਟੈਂਸੀ ਪੀਰੀਅਡ ਦਾ ਕਰਜ਼ਾ ਹੈ, ਸਾਨੂੰ ਵਾਪਸ ਕਰੋ।
ਜੀ।
They also asked for concessions extended to Himachal Pradesh, Uttarakhand and Jammu Kashmir. During UPA rule, the Finance Ministry under Pranab Mukherjee had continuously constituted a committee to case To ease the debt stress of Kerala, West Bengal and Punjab. ਪਰ ਉਦੋਂ ਮਨਪ੍ਰੀਤ ਬਾਦਲ ਤੇ ਇਹਨਾਂ ਦਾ ਝਗੜਾ ਹੋਇਆ ਤੇ ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ। ਸੋ ਹੁਣ ਇਹਨੇ ਟ੍ਰਿਬਿਊਨ ਕਹਿ ਰਿਹਾ, "The Modi dispensation, however, has persistently cold shouldered the Badals' financial demands. Together they have buried the rupees 2000 crore grain scam the RBI had hinted at, Reserve Bank of India. The Badal government has been allowed to borrow rupees 31,000 crore more to settle the procurement loan." ਉਹਨੇ ਕਿਹਾ ਜੀ ਹੁਣ ਬਾਦਲ ਤੇ ਮੋਦੀ ਇਹਨਾਂ ਨੇ ਜ਼ਬਾਨ ਬੰਦ ਕਰ ਲਈ, ਕਿਉਂਕਿ 12,000 ਕਰੋੜ ਦਾ ਜਿਹੜਾ ਕਣਕ ਘੁਟਾਲਾ ਆਇਆ ਸੀ, ਜਿਹਦੇ 'ਚ ਇਹ ਸਾਰੇ ਇਨਵੋਲਵ ਸੀ, ਔਰ ਉਹਨੂੰ ਉਹਨਾਂ ਨੇ ਉਹਦੇ ਤੇ ਮਿੱਟੀ ਪਾ ਦਿੱਤੀ ਔਰ ਐਡੀਸ਼ਨਲ ਲੋਨ 31,000 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਇਹਨਾਂ ਨੇ ਵੀਟ ਪ੍ਰੋਕਿਉਰ ਕੀਤੀ।
ਜੀ
ਔਰ ਕਨਕਲੂਡ ਕੀਤਾ ਇਹਨੇ ਐਡੀਟੋਰੀਅਲ 'ਚ, "Whatever the Badals' political compulsions, Punjab urgently needs central help to avert a disaster waiting to happen." ਉਹਨੇ ਕਿਹਾ ਜੀ ਇਹ ਬਾਦਲਾਂ ਦੀ ਕੀ ਨੀਤੀ ਹੈ, Punjab ਨੂੰ ਇਸ ਵੇਲੇ ਬੜੀ ਜ਼ਬਰਦਸਤ ਮਦਦ ਦੀ ਲੋੜ ਹੈ, ਨਹੀਂ ਤਾਂ ਬਿਲਕੁਲ ਤਬਾਹੀ ਦੇ ਕਗਾਰ ਤੇ Punjab ਖੜ੍ਹਾ ਹੈ। The state's water resources are drying up. Punjab ਦਾ ਪਾਣੀ ਮੁੱਕ ਰਿਹਾ ਹੈ, ਗੈਟਿੰਗ ਪੋਲਿਊਟਡ ਜਾਂ ਗੰਦਾ ਹੋ ਰਿਹਾ, ਜਾਂ ਦੋਵੇਂ ਹੀ ਗੱਲਾਂ ਨੇ। Farmer earnings end up in fighting diseases, particularly cancer. ਜਿੰਨਾ ਕੁ ਵੀ ਵਿਚਾਰੇ ਕਿਸਾਨ ਮਾੜਾ ਮੋਟਾ ਕਮਾਉਂਦੇ ਨੇ, ਉਹ ਬਿਮਾਰੀਆਂ ਕੈਂਸਰ ਵਰਗੀਆਂ ਨਾਲ ਲੜ ਰਹੇ ਨੇ। ਔਰ ਇੰਸਟਾਲਿੰਗ ਸਬਮਰਸੀਬਲ ਪੰਪਸ ਜਾਂ ਪੰਪ ਲਾਉਣ ਤੇ, ਕਿਉਂਕਿ ਪਾਣੀ ਦਾ ਲੈਵਲ ਜਿੱਥੇ 15 ਫੁੱਟ ਤੇ ਪਾਣੀ ਸੀ, ਉਹ 180 ਫੁੱਟ ਤੇ ਚਲਾ ਗਿਆ। ਸਬਮਰਸੀਬਲ ਪੰਪ 2-2 3-3 ਲੱਖ ਰੁਪਏ ਦੇ ਲੱਗਦੇ ਨੇ। In its preoccupation with SYL, the political class has ignored the obvious threat to human health and agriculture. ਕਿ ਵੀ SYL ਦਾ ਸਾਰੇ ਸਿਆਸੀ ਡਰਾਮਾ ਕਰ ਰਹੇ ਨੇ, ਪਰ ਜਿਹੜੀ ਪਬਲਿਕ ਹੈਲਥ ਔਰ ਐਗਰੀਕਲਚਰ ਹੈ Punjab 'ਚ, ਉਹਦਾ ਕਿੰਨਾ ਬੇੜਾ ਗਰਕ ਹੋਇਆ, ਇਹਦੇ ਵੱਲ ਕਿਸੇ ਦਾ ਧਿਆਨ ਨਹੀਂ। Since the state cannot fund a rescue plan, a central bailout alone can ward off the catastrophe in the making. ਉਹਨਾਂ ਨੇ ਕਿਹਾ ਜੀ ਜੇ ਇਹ ਹੋਰ ਕਿਤੋਂ ਨਹੀਂ ਆਣਾ, ਜੇ ਸੈਂਟਰ ਨੇ ਕੋਈ ਰੈਸਕਿਊ ਪਲਾਨ ਨਾ ਬਣਾ ਕੇ ਦਿੱਤੀ ਤੇ ਕੈਟਾਸਟ੍ਰੋਫੀ ਹੁੰਦਾ ਕਿ ਸਭ ਕੁਝ ਤਬਾਹ ਬਰਬਾਦ।
ਜੀ
ਹੁਣ ਇਹ ਜੇ ਟ੍ਰਿਬਿਊਨ ਦਾ ਬੈਠਾ ਐਡੀਟਰ, ਜਿਹੜਾ ਕੋਈ ਸਿੱਖਾਂ ਦਾ ਹਮਦਰਦ ਨਹੀਂ ਹੈ, ਉਹਨੂੰ ਨਜ਼ਰ ਆ ਰਿਹਾ ਹੈ ਕਿ ਵੀ ਇਹ ਸੈਂਟਰ ਦੀ ਕੀ ਡਿਸਕ੍ਰਿਮੀਨੇਸ਼ਨ ਪਾਲਿਸੀਜ਼ ਨੇ ਐਂਡ ਤੱਕ। ਇਹਦੇ ਬਾਵਜੂਦ ਵੀ ਇਹਨਾਂ ਨੇ ਕਿੰਨੀਆਂ ਜੁੱਤੀਆਂ ਚੱਟੀਆਂ ਨੇ।
ਜੀ ਜੀ
ਇਹਨਾਂ ਨੇ ਤਾਂ ਆਪਣੀ ਅਰਦਾਸ, ਆਪਣੇ ਧਰਮ ਦਾ ਜਲੂਸ ਕਢਵਾ ਲਿਆ ਉਹਨਾਂ ਨੂੰ ਬਿਠਾ ਕੇ ਹਿੰਦੂਤਵੀਆਂ ਨੂੰ, ਔਰ ਉਹ ਸਾਰੀ ਇਹਦੇ ਬਾਵਜੂਦ ਹੁਣ ਆ ਚਾਰ ਸਟੇਟਾਂ ਨੂੰ ਦਿੱਤਾ, ਇਹਨਾਂ ਨੂੰ ਦਵਾਨੀ ਨਹੀਂ ਦਿੱਤੀ, ਕਿਸੇ ਨੇ ਮੂੰਹ ਚੋਂ ਜ਼ਬਾਨ ਨਹੀਂ ਖੋਲੀ ਹੈ। ਸੋ ਇਹ ਮੈਂ ਸਮਝਦਾ ਵੀ ਜੇ ਇਸ ਕਿਸਮ ਦੀ ਜਿਹੜੀ ਆਬਜ਼ਰਵੇਸ਼ਨ ਹੈ, ਇੱਕ ਜਿਹੜਾ ਕੋਈ Punjab ਸਿੱਖ ਦੋਸਤ ਨਹੀਂ ਹੈ ਇਹ ਕਰਦੇ ਨੇ, ਤਾਂ ਗਰਾਊਂਡ ਤੇ ਕੀ ਕੁਝ ਵਾਪਰ ਰਿਹਾ ਹੋਏਗਾ।
ਜੀ
So this is the issue ਜਿਹਦੇ ਬਾਰੇ ਸਾਡਾ ਵੀ ਵੱਡਾ ਹਿੱਸਾ, ਉਹਨਾਂ ਦਾ ਕੋਈ ਬਹੁਤਾ ਲੱਗਦਾ ਨਹੀਂ ਵੀ ਉਹਨਾਂ ਨੂੰ ਕੋਈ ਲੱਗਾ ਵੀ ਉੱਥੇ Punjab ਸਾਡੇ 'ਚ ਕੀ ਹੋ ਰਿਹਾ।
ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।